ਕਰਕੇ ਕਿਹਾ ਜਾਂਦਾ, ਕਿਉਂਕਿ ਇਹਨਾਂ ਦਾ ਇੱਕ ਹੀ ਪੂਰਵਜ ਹੋਇਆ। ਉਹ ਤੁਹਾਨੂੰ ਦੱਸਦਾ ਹੁਣ ਪੂਰਵਜ ਕੌਣ ਸੀ ਫਰੈਸ਼ੀ ਭਾਜੀ। ਲੋ ਵੀ ਸ਼ੁਰੂ ਹੋ, ਜੋ ਅੱਜ ਦੀ ਕਹਾਣੀ ਇਹੀ ਹੈ ਜਿਹੜੀ ਉਹ ਅੱਜ ਤੁਹਾਨੂੰ ਸੁਣਾ।
ਉਹ ਐਵੇਂ ਕਦੇ ਧਰਮ ਬਾਰੇ ਗਲਤ ਗੁਲਤ ਨਾ ਬੋਲਦੇ ਹੋ, ਸਾਰੇ ਧਰਮ ਇੱਕੋ ਕਰੀ ਜਾ ਰਹੇ ਹੋ।
ਨਹੀਂ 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 ਫਰੈਸ਼ੀ ਭਾਜੀ, ਤੇਰਾ ਤੇਰਾ ਭਰਾ ਜੁੱਤੀਆਂ ਕੱਲਾ ਖਾਏਗਾ, ਟੈਨਸ਼ਨ ਨਹੀਂ ਤੂੰ ਲੈਣੀ। ਅੱਜ ਤੋਂ ਸਾਢੇ ਚਾਰ ਹਜ਼ਾਰ ਸਾਲ ਪਹਿਲਾਂ ਦੀ ਗੱਲ ਹੈ, ਅੱਜ ਤੋਂ ਸਾਢੇ ਚਾਰ ਹਜ਼ਾਰ ਸਾਲ ਪਹਿਲਾਂ ਦੀ ਗੱਲ ਹੈ, ਜਿੱਥੇ ਅੱਜ ਦਾ ਇਰਾਕ ਨਹੀਂ ਹੈ, ਉੱਥੇ ਪਹਿਲਾਂ ਸੀ ਸੁਮੇਰ, ਉਸ ਜਗ੍ਹਾ ਨੂੰ ਕਹਿੰਦੇ ਸੀ ਸੁਮੇਰ, ਠੀਕ ਹੈ। ਉੱਥੇ ਇੱਕ ਸ਼ਹਿਰ ਸੀ you are, ਉਸ ਸ਼ਹਿਰ ਦਾ ਨਾਂ ਸੀ ਯੂ ਤੇ ਆਰ, ਉਰ, ਇਹੀ ਬਣਦਾ। ਉਸ ਸ਼ਹਿਰ ਦੇ ਵਿੱਚ ਇਰਾਕ 'ਚ ਪੈਦਾ ਹੁੰਦਾ ਇਬਰਾਹਿਮ, ਇੱਕ ਬੰਦਾ ਪੈਦਾ ਹੁੰਦਾ, ਉਹਦਾ ਨਾਂ ਹੁੰਦਾ ਇਬਰਾਹਿਮ। ਬੜਾ ਚੰਗਾ ਬੰਦਾ ਹੁੰਦਾ, ਉਹਦਾ ਡੈਡੀ ਮੂਰਤੀਆਂ ਬਣਾਉਣ ਦਾ ਕੰਮ ਕਰਦਾ, ਦੇਵਤਿਆਂ ਦੀਆਂ ਮੂਰਤੀਆਂ ਬਣਾਉਂਦਾ। ਇਹ ਵੀ ਆਪਣੇ ਡੈਡੀ ਦਾ ਹੱਥ ਵਟਾਉਂਦਾ ਹੁੰਦਾ। ਤੇ ਜਦੋਂ ਵੀ ਕਦੀ ਕਿਸੇ ਲੋਕ ਲੋਕਾਂ ਨੇ ਬਜ਼ੁਰਗ ਨੇ ਆ ਕੇ ਬਹਿ ਜਾਣਾ ਨਾ ਇਹਦੇ ਕੋਲ, ਤੇ ਨੇ ਕਹਿਣਾ ਵੀ ਨਹੀਂ, ਅਸਲੀ ਰੱਬ ਨੂੰ ਮੰਨਣਾ ਚਾਹੀਦਾ। ਵਧੀਆ ਬੰਦਾ ਸੀ, ਚੰਗਾ ਸੀ, ਬਸ ਇੱਦਾਂ ਹੀ ਇਹੀ ਇਹਦਾ ਕੰਮ ਸੀ, ਇਹੀ ਲਾਈਫ ਸੀ ਇਹਦੀ। ਫਿਰ ਕੀ ਹੁੰਦਾ, ਇੱਕ ਦਿਨ ਇਹਨੂੰ ਨਾ ਰੱਬ ਦੀ ਆਵਾਜ਼ ਸੁਣਾਈ ਦਿੰਦੀ ਫਰੈਸ਼ੀ ਭਾਜੀ, ਇਹਨੂੰ ਰੱਬ ਦੀ ਆਵਾਜ਼ ਸੁਣਾਈ ਦਿੰਦੀ ਕੰਮ ਕਰਦੇ ਕਰਦੇ ਨੂੰ। ਇਹਦੀ ਸੱਤਰ ਕੁ ਸਾਲ ਉਦੋਂ ਉਮਰ ਹੋ ਗਈ ਸੀ। ਰੱਬ ਨੇ ਇਹਨੂੰ ਕਿਹਾ ਆਪਣਾ ਦੇਸ਼ ਆਪਣਾ ਪਰਿਵਾਰ ਛੱਡ ਤੇ ਕੈਨਨ ਵੱਲ ਜਾ। ਕੈਨਨ ਜਿੱਥੇ ਅੱਜ ਇਜ਼ਰਾਈਲ ਤੇ ਫਲਸਤੀਨ ਹੈ, ਉਸ ਜਗ੍ਹਾ ਨੂੰ ਪਹਿਲਾਂ ਸਾਢੇ ਚਾਰ ਹਜ਼ਾਰ ਸਾਲ ਪਹਿਲਾਂ ਕੈਨਨ ਕਹਿੰਦੇ ਸੀ ਉਸ ਜਗ੍ਹਾ ਨੂੰ। ਇਸ ਬੁੱਢੇ ਨੂੰ, ਇਬਰਾਹਿਮ ਨੂੰ, ਬੁੱਢਾ ਸੋਰੀ ਕਹਿ ਤਾ, ਮਾਫ ਕਰਨਾ, ਵੀ ਇਸ ਇਬਰਾਹਿਮ ਨੂੰ ਆਵਾਜ਼ ਆਈ ਰੱਬ ਦੀ ਵੀ ਤੂੰ ਉੱਥੇ ਜਾ ਕੈਨਨ, ਆਪਣੇ ਪਰਿਵਾਰ ਨੂੰ ਛੱਡ ਤੇ ਉੱਥੇ ਜਾ ਕੇ ਤੂੰ ਉੱਥੇ ਜਾ ਤੇ ਮੈਂ ਤੇਰੀ ਕੌਮ ਨੂੰ ਵਧਾਵਾਂਗਾ। ਇਹ ਨਹੀਂ ਕਿਹਾ ਵੀ ਰੱਬ ਮੇਰਾ ਜਾ ਕੇ ਪ੍ਰਚਾਰ ਕਰ ਉੱਥੇ, ਇਹ ਨਹੀਂ ਕਿਹਾ ਵੀ ਉੱਥੇ ਤੂੰ ਜਾ, ਉੱਥੇ ਰਹਿ ਤੇ ਮੈਂ ਤੇਰੀ ਕੌਮ ਵਧਾਵਾਂਗਾ। ਇਹ ਕੀ ਕਰਦੇ ਨੇ, ਇਹ ਚੱਲ ਪੈਂਦੇ ਨੇ, ਫਿਰ ਤੁਰ ਪੈਂਦੇ ਨੇ। ਉਹਨਾਂ ਨੇ ਵੈਸੇ ਕਿਹਾ ਸੀ ਕਿ ਪਰਿਵਾਰ ਨੂੰ ਛੱਡ ਕੇ, ਕਿਤਾਬਾਂ 'ਚ ਵੀ ਇੱਦਾਂ ਲਿਖਿਆ, ਪਰ ਇਹ ਆਪਣੀ ਵਾਈਫ ਤੇ ਆਪਣੇ ਡੈਡੀ ਨੂੰ ਨਾਲ ਲੈ ਕੇ ਇਹ ਤੁਰ ਪੈਂਦੇ ਨੇ ਕੈਨਨ ਵੱਲ। ਕੈਨਨ ਵੱਲ ਜਾਂਦੇ ਨੇ, ਰਾਹ 'ਚ ਤੁਰਕੀ ਆਉਂਦਾ, ਤੁਰਕੀ ਦੇਸ਼, ਉਸ ਟਾਈਮ 'ਤੇ ਇਹਨੂੰ ਹਰਾਨ ਕਹਿੰਦੇ ਸੀ ਤੁਰਕੀ ਨੂੰ। ਉੱਥੇ ਰੁਕਦੇ ਨੇ, ਠੀਕ ਹੈ। ਫੇਰ ਅੱਗੇ ਤੁਰਦੇ ਨੇ ਕੈਨਨ, ਪੰਜ ਕੁ ਸਾਲਾਂ 'ਚ ਇਹ ਪਹੁੰਚ ਜਾਂਦੇ ਨੇ ਕੈਨਨ। ਉਰ ਤੋਂ ਤੁਰਦੇ ਨੇ, ਕੈਨਨ ਪਹੁੰਚ ਜਾਂਦੇ ਪੰਜਾਂ ਕੁ ਸਾਲਾਂ 'ਚ। ਫਿਰ ਇੱਥੇ ਇਹਨਾਂ ਦਾ ਵਿਆਹ ਹੁੰਦਾ। ਪਹਿਲਾਂ ਵੀ ਵਿਆਹ ਆਪਣੀ ਪਤਨੀ ਨੂੰ ਲੈ ਕੇ ਤੁਰੇ ਹੁੰਦੇ ਨੇ ਤੇ ਇੱਥੇ ਕੈਨਨ ਪਹੁੰਚ ਕੇ ਵੀ ਇਹ ਵਿਆਹ ਕਰਾਉਂਦੇ ਨੇ, ਮੰਦਰ ਵੀ ਬਣਾਉਂਦੇ ਨੇ, ਵਿਆਹ ਵੀ ਕਰਾਉਂਦੇ ਨੇ। ਇਹਨਾਂ ਦੀ ਟੋਟਲ ਤਿੰਨ ਪਤਨੀਆਂ ਹੁੰਦੀਆਂ, ਠੀਕ ਹੈ। ਤਿੰਨ ਪਤਨੀਆਂ ਚੋਂ ਇਹਨਾਂ ਦੇ ਹੁੰਦੇ ਨੇ ਦੋ ਬੱਚੇ, ਇਸਮਾਇਲ ਤੇ ਇਸਾਕ। ਇਹ ਬੜੀਆਂ ਹੁਣ ਧਿਆਨ ਵਾਲੀਆਂ ਗੱਲਾਂ ਸੁਣਨ ਵਾਲੀਆਂ। ਜਿਹੜਾ ਇਹਦੇ ਦੋ ਪੁੱਤਰ ਹੁੰਦੇ ਨੇ, ਵੈਸੇ ਇਹਦੇ ਇਹਦੇ ਬੜੇ ਪੁੱਤਰ ਸੀ, ਪਰ ਆਪਾਂ ਦੋ ਹੀ ਪੁੱਤਰਾਂ ਦੀ ਮੇਨ ਦੀ ਗੱਲ ਕਰਨ ਦੇ, ਇਸਮਾਇਲ ਤੇ ਇਸਾਕ ਦੀ। ਇਸਮਾਇਲ ਜਿਹੜਾ ਸੀ ਉਹ ਜਾ ਕੇ ਮੱਕਾ ਰਹਿਣ ਲੱਗ ਪਿਆ, ਸਾਊਦੀ ਅਰਬ ਮੱਕਾ, ਤੇ ਉਹਦੇ ਵੰਸ਼ ਚੋਂ ਫਿਰ ਪ੍ਰੋਫਟ ਮੁਹੰਮਦ ਪੈਦਾ ਹੋਏ, ਜਿਨ੍ਹਾਂ ਨੇ ਇਸ ਇਸਲਾਮ ਧਰਮ ਸ਼ੁਰੂ ਕੀਤਾ।
ਅੱਛਾ।
ਹਾਂ, ਇਹ ਇਸਮਾਇਲ ਦੇ ਹੀ ਇਹ ਪਰਿਵਾਰ ਚੋਂ ਸੀ, ਠੀਕ ਹੈ।
ਵੰਸ਼ਜ ਜੀ।
ਫਿਰ ਜਿਹੜਾ ਇਸਾਕ ਸੀ, ਉਹਦਾ ਅੱਗੋਂ ਪੁੱਤਰ ਹੋਇਆ ਯਾਕੂਬ, ਇਸਾਕ ਦਾ ਪੁੱਤਰ ਹੋਇਆ ਯਾਕੂਬ, ਤੇ ਯਾਕੂਬ ਦੇ ਅੱਗੋਂ ਪੁੱਤਰ ਹੋਏ ਬਾਰਾਂ ਪੁੱਤਰ ਹੋਏ, ਤੇ ਉਹਨਾਂ ਬਾਰਾਂ ਦੇ ਵੱਖਰੇ ਵੱਖਰੇ ਕਬੀਲੇ ਸੀ, ਯਾਨੀ ਕਿ ਟੈਂਟ ਸੀ ਉਹਨਾਂ ਦੇ ਵੱਖਰੇ ਵੱਖਰੇ ਟੈਂਟ ਤੇ ਕਬੀਲੇ ਸੀ ਉਹਨਾਂ ਦੇ ਥੱਲੇ, ਉਹਨਾਂ ਦਾ ਪਰਿਵਾਰ ਰਹਿੰਦਾ ਸੀ। ਬਾਰਾਂ ਸੀ ਯਾਨੀ ਕਿ ਪੁੱਤਰ ਯਾਕੂਬ ਦੇ ਬਾਰਾਂ ਪੁੱਤਰ, ਠੀਕ ਹੈ। ਉਹਨਾਂ ਬਾਰਾਂ ਦੇ ਵਿੱਚੋਂ ਜਿਹੜਾ ਤੀਜੇ ਨੰਬਰ ਤੇ ਪੁੱਤਰ ਹੈ ਨਾ ਲੈਵੀ, ਲੈਵੀ ਸਕਰੀਨ ਤੇ ਚੱਲਦਾ ਪਿਆ ਲੈਵੀ, ਤੀਸਰੇ ਨੰਬਰ ਤੇ ਜਿਹੜਾ ਪੁੱਤਰ ਹੈ, ਇਹਦੀ ਵੰਸ਼ ਚੋਂ ਅੱਗੇ ਯਹੂਦੀ ਨਿਕਲੇ। ਤੇ ਜਿਹੜਾ ਚੌਥੇ ਨੰਬਰ ਤੇ ਵੇ ਜੁਦਾ, ਇਸ ਪੁੱਤਰ ਦੇ ਵੰਸ਼ ਚੋਂ ਅੱਗੇ ਯਿਸੂ ਜੀ ਪੈਦਾ ਹੋਏ, ਠੀਕ ਹੈ। ਤੇ ਹੁਣ ਗਿਆਰ੍ਹਵੇਂ ਨੰਬਰ ਦਾ ਪੁੱਤਰ ਵੇਖੋ ਯੂਸਫ, ਇੱਥੋਂ ਗੇਮ ਘੁੰਮਦੀ ਹੁਣ ਯੂਸਫ ਤੋਂ। ਯੂਸਫ ਨੂੰ ਨਾ ਯਾਕੂਬ ਬੜਾ ਪਿਆਰ ਕਰਦਾ ਹੁੰਦਾ, ਇਹ ਬੜਾ ਲਾਡਲਾ ਹੁੰਦਾ। ਤੇ ਬਾਕੀ ਸਾਰੇ ਭਰਾ ਗਿਆਰਾਂ ਭਰਾ, ਬੈਂਜਾਮਿਨ ਵੀ ਇੱਕ ਹੈ, ਨਿਤਨਯਾਹੂ ਬੈਂਜਾਮਿਨ ਜਿਹਦਾ ਸਰਨੇਮ ਲੱਗਦਾ, ਉਹ ਵੀ ਉਹੀ ਵੰਸ਼ ਚੋਂ ਆਉਂਦਾ।
ਅੱਛਾ।
ਉਹਦੇ ਹਾਂ ਇਹ ਸਾਰੇ ਨਾ ਜੋਸਫ ਤੋਂ ਬੜੇ ਜੈਲਸ ਕਰਦੇ ਹੁੰਦੇ ਨੇ ਸਾਰੇ, ਵੀ ਸਾਡਾ ਪਿਓ ਨਾ ਇਹਨੂੰ ਜ਼ਿਆਦਾ ਪਿਆਰ ਕਰਦਾ ਤੇ ਸਾਨੂੰ ਘੱਟ ਕਰਦਾ। ਇੱਕ ਨਾ ਇੱਕ ਵਾਰੀ ਕਬੀਲਾ ਇਹ ਇਹ ਨਾ ਛੋਟੇ ਹੁੰਦੇ ਨੂੰ ਖੂਹ 'ਚ ਵੀ ਸੱਟ ਦਿੰਦੇ ਨੇ ਜੋਸਫ ਨੂੰ, ਇਹਦੇ ਭਰਾ ਖੇਡਦੇ ਖੇਡਦੇ ਜੈਲਸੀ 'ਚ। ਤੇ ਫਿਰ ਵੱਡੀ ਜੈਲਸੀ ਉਦੋਂ ਹੁੰਦੀ ਜਦੋਂ ਨਾ ਇੱਕ ਕਬੀਲਾ ਜਾਂਦਾ ਹੁੰਦਾ, ਠੀਕ ਹੈ, ਉਹਨੂੰ ਇਹ ਵੇਚ ਦਿੰਦੇ ਨੇ ਜੋਸਫ ਨੂੰ, ਜੋਸਫ ਨੂੰ ਵੇਚ ਦਿੰਦੇ ਨੇ ਤੇ ਜੋਸਫ ਨੂੰ ਉਹ ਲੈ ਜਾਂਦੇ ਨੇ ਇਜਿਪਟ, ਜਿਹਨੂੰ ਮਿਸਰ ਕਹਿੰਦੇ ਨੇ, ਉਹ ਲੈ ਜਾਂਦੇ ਨੇ। ਤੇ ਇਹ ਘਰ ਆ ਕੇ ਕਹਿ ਦਿੰਦੇ ਨੇ ਵੀ ਉਹਨੂੰ ਜਾਨਵਰ ਖਾ ਗਏ। ਤੇ ਉਹ ਮਿਸਰ ਜਾ ਕੇ ਉਹ ਵੀ ਅੱਗੋਂ ਕਿਸੇ ਨੂੰ ਦੇ ਦੂ ਦਿੰਦੇ ਨੇ। ਟਾਈਮ ਪੈਂਦਾ ਤੇ ਉਹ ਮਿਸਰ ਦਾ ਵਜ਼ੀਰ ਬਣ ਜਾਂਦਾ।
ਮੁੰਡਾ ਉਹ ਜੋਸਫ।
ਹਾਂ, ਯੂਸਫ ਵਜ਼ੀਰ ਬਣ ਜਾਂਦਾ। ਤੇ ਫਿਰ ਇੱਧਰ ਕੀ ਹੁੰਦਾ, ਕਨਾ ਕੈਨਨ ਚ ਕਨਾਨ ਚ ਅਨਾਜ ਨਹੀਂ ਉੱਗਦਾ। ਤੇ ਜੋ ਜਿਹੜਾ ਯਾਕੂਬ ਹੁੰਦਾ ਆਪਣੇ ਪੁੱਤਰਾਂ ਨੂੰ ਕਹਿੰਦਾ ਬਾਕੀਆਂ ਨੂੰ।